ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਥੀ ਸਰਬਜੀਤ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸਰਬਜੀਤ ਸਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵਿਗਿਆਨਿਕ ਸੋਚ ਰੱਖਣ ਵਾਲੇ ਸਰਬਜੀਤ ਸਿਆਂ ਅਮਰ ਰਹੇ,
ਅਮਰ ਰਹਿਣ, ਅਮਰ ਰਹਿਣ।
ਮਾਸਟਰ ਜੀ, ਅੱਜ ਆਪਾਂ ਸਰਬਜੀਤ ਸਿੰਘ ਦਾ ਜਿਹੜਾ ਸਰੀਰ ਹੈ, ਉਹ ਖੋਜ ਕਾਰਜਾਂ ਲਈ ਭੇਜਿਆ। ਇਹਨਾਂ ਦੀ ਮੌਤ ਦਾ ਕੀ ਕਾਰਨ ਬਣਿਆ ਤੇ ਕੀ ਸਮਝਦੇ ਵੀ ਤੇ ਜਿਹੜੇ ਦਾਨ ਆਪਾਂ ਮਤਲਬ ਸਰੀਰ ਨਾਲ ਕੀਤਾ ਗਾ?
ਸਾਥੀ ਸਰਬਜੀਤ ਅਨਮੋਲ, ਜਿਹੜੇ ਕਿ ਤਰਕਸ਼ੀਲ ਸੁਸਾਇਟੀ ਪੰਜਾਬ ਦੀ ਇਕਾਈ ਲੌਂਗੋਵਾਲ ਦੇ ਮੈਂਬਰ ਸੀ, ਦੇਸ਼ ਭਗਤ ਯਾਦਗਾਰ ਕਮੇਟੀ ਲੌਂਗੋਵਾਲ ਦੇ ਬਹੁਤ ਸੀਨੀਅਰ ਮੈਂਬਰ ਸੀਗੇ, ਨਮੋਲ ਵਿਖੇ ਚੱਲ ਰਹੀ ਜਿਹੜੀ ਲਾਇਬ੍ਰੇਰੀ ਆ, ਉਹਦੇ ਲਗਾਤਾਰ ਜੁੜੇ ਰਹੇ ਆ, ਜਾਂ ਪਿੰਡ ਨਮੋਲ ਦੀਆਂ ਜਿਹੜੀਆਂ ਵੀ ਅਗਾਂਹਵਧੂ ਸਰਗਰਮੀਆਂ ਨੇਗੀਆਂ, ਭਾਵੇਂ ਉਹ ਕਿਸਾਨਾਂ, ਮਜ਼ਦੂਰਾਂ ਜਾਂ ਕਿਸੇ ਵੀ ਮਿਹਨਤਕਸ਼ ਤਬਕੇ ਨਾਲ ਸੰਬੰਧਿਤ ਨੇਗੀਆਂ, ਉਹਨਾਂ ਨਾਲ ਜੁੜੇ ਹੋਏ ਇਹ ਸਾਥੀ ਕੱਲ੍ਹ ਇੱਕ ਬਿਮਾਰੀ ਤੋਂ ਬਾਅਦ ਸਾਨੂੰ ਸਾਰਿਆਂ ਨੂੰ ਅਚਾਨਕ ਵਿਛੋੜਾ ਦੇ ਗਏ। ਬਿਮਾਰੀ ਵੀ ਕੀ ਕਿ ਜਿਹੜੀਆਂ ਇੱਥੋਂ ਦਾ ਜਿਹੜਾ ਲੋਕ ਦੋਖੀ ਪ੍ਰਬੰਧ ਹੈਗਾ, ਇੱਥੋਂ ਦਾ ਜਿਹੜਾ ਲੋਕ ਵਿਰੋਧੀ ਪ੍ਰਬੰਧ ਆ, ਉਹਦੇ ਵੱਲੋਂ ਜਿਹੜੀਆਂ ਇੱਥੇ ਪੈਦਾ ਕੀਤੀਆਂ ਗਈਆਂ ਵਾਤਾਵਰਣਿਕ ਸਮੱਸਿਆਵਾਂ ਨੇਗੀਆਂ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਵੱਲੋਂ, ਵੱਡੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਵੱਲੋਂ, ਉਹਦੇ ਨਾਲ ਕਿ ਕਿਵੇਂ ਜਿਹੜੇ ਸਾਡੇ ਮਨੁੱਖ ਨੇਗੇ ਉਹ ਬਿਮਾਰੀਆਂ ਦਾ ਸ਼ਿਕਾਰ ਹੋ ਕੇ ਮਤਲਬ ਕਿ ਸਾਨੂੰ ਅਲਵਿਦਾ ਕਹਿ ਰਹੇ ਨੇ। ਉਸੇ ਦਿਸ਼ਾ ਦੇ ਵਿੱਚ ਹੀ ਸਾਥੀ ਸਰਬਜੀਤ ਕੋਈ ਲੰਬਾ ਸਮਾਂ ਬਿਮਾਰ ਵੀ ਨਹੀਂ ਰਹੇ। ਉਹ ਸ਼ੂਗਰ ਤੋਂ ਪੀੜਤ ਸੀ ਜਾਂ ਹੋਰ ਬੀਪੀ ਤੋਂ ਪੀੜਤ ਸੀ, ਜਿਹੜੀਆਂ ਕਿ ਇਸ ਪ੍ਰਬੰਧ ਦੀਆਂ ਦਿੱਤੀਆਂ ਹੋਈਆਂ ਬਿਮਾਰੀਆਂ ਨੇਗੀਆਂ, ਉਹਨਾਂ ਦੇ ਨਾਲ ਉਹ ਜੂਝਦੇ ਹੋਏ ਕੱਲ੍ਹ ਰਾਤ ਅਚਾਨਕ ਆ ਜਿਹੜਾ ਸਾਨੂੰ ਸਦੀਵੀ ਵਿਛੋੜਾ ਦੇ ਗਏ। ਤਾਂ ਇਹ ਸਾਥੀ ਵਿਗਿਆਨਿਕ ਵਿਚਾਰਧਾਰਾ ਦੇ ਨਾਲ ਜੁੜੇ ਹੋਏ ਸਾਥੀ ਸੀ। ਇਹਨਾਂ ਨੇ ਭਰ ਜਵਾਨੀ ਦੀ ਉਮਰ ਦੇ ਵਿੱਚ, ਲਗਭਗ 37 ਸਾਲ ਦੀ ਜਦੋਂ ਇਹਨਾਂ ਦੀ ਉਮਰ ਸੀ, ਅੱਜ ਇਹ 53 ਸਾਲ ਦੇ ਸੀਗੇ, ਉਦੋਂ ਉਹਨਾਂ ਨੇ ਵਸੀਅਤ ਕੀਤੀ ਸੀਗੀ ਕਿ ਮਰਨ ਉਪਰੰਤ ਜਿਹੜਾ ਜੋ ਕੁਝ ਸਾਡੇ ਸਮਾਜ ਦੇ ਵਿੱਚ ਧਾਰਮਿਕ ਤੌਰ ਤੇ ਅਡੰਬਰ ਕੀਤੇ ਜਾਂਦੇ ਆ ਜਾਂ ਜਿਹੜੀ ਕਿਸਮਤਵਾਦੀ ਸੋਚ ਸਾਡੇ ਸਮਾਜ ਨੂੰ ਅਗਾਂਹ ਵਧਣ ਤੋਂ ਇੱਕ ਰੁਕਾਵਟ ਬਣਦੀ ਆ, ਉਸ ਨੂੰ ਸੱਟ ਮਾਰਦਿਆਂ ਉਹਨਾਂ ਨੇ ਆਪਣੀ ਵਸੀਅਤ ਕੀਤੀ ਹੋਈ ਸੀਗੀ ਕਿ ਮੇਰੇ ਮਰਨ ਤੋਂ ਬਾਅਦ ਜਿਹੜਾ ਮੇਰਾ ਸਰੀਰ ਹੈਗਾ, ਉਹਨੂੰ ਜਲਾਉਣ ਜਾਂ ਦਬਾਉਣ ਦੀ ਥਾਂ ਦੇ ਉੱਪਰ ਉਸ ਨੂੰ ਮੈਡੀਕਲ ਖੋਜ ਕਾਰਜਾਂ ਲਈ ਦਿੱਤਾ ਜਾਵੇ। ਤੇ ਨਾਲ ਹੀ ਉਹਨਾਂ ਨੇ ਕੋਈ ਵੀ ਧਾਰਮਿਕ ਜਿਹੜੀ ਰਸਮਾਂ ਨਾ ਕਰਨ ਤੋਂ ਵੀ ਰੋਕਿਆ ਸੀ ਕਿ ਕੋਈ ਵੀ ਧਾਰਮਿਕ ਰਸਮ ਨਾ ਕੀਤੀ ਜਾਵੇ। ਤਾਂ ਉਹਨਾਂ ਦੀ ਉਸ ਇੱਛਾ ਦੇ ਅਨੁਸਾਰ ਅੱਜ ਉਹਨਾਂ ਦਾ ਜਿਹੜਾ ਸਰੀਰ ਆ, ਉਹ ਰਿਮਟ ਮੈਡੀਕਲ ਇੰਸਟੀਚਿਊਟ ਗੋਬਿੰਦਗੜ੍ਹ ਨੂੰ ਪ੍ਰਦਾਨ ਕੀਤਾ ਗਿਆ, ਜਿਹਦੇ 'ਚ ਅੱਗੇ ਮੈਡੀਕਲ ਖੋਜ ਕਾਰਜਾਂ ਦੇ ਲਈ ਖੋਜਾਂ ਹੋਣੀਆਂ ਨੇਗੀਆਂ। ਯਾਨੀ ਕਿ ਸਾਥੀ ਸਰਬਜੀਤ ਜਿੱਥੇ ਜਿਉਂਦਿਆਂ ਜੀ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੇ ਨਾਲ ਸਮਾਜ ਦੇ ਲਈ ਕੰਮ ਕਰਦੇ ਰਿਹਾ, ਉੱਥੇ ਉਹ ਮਰ ਕੇ ਵੀ ਆਪਣਾ ਜਿਹੜਾ ਸਰੀਰ ਆ ਉਸ ਸਮਾਜ ਨੂੰ ਅਰਪਿਤ ਕਰਕੇ ਗਿਆ ਤਾਂ ਕਿ ਇਹਦੇ ਤੇ ਖੋਜ ਕਾਰਜ ਹੋ ਕੇ ਅੱਗੇ ਮਨੁੱਖਤਾ ਦੀ ਭਲਾਈ ਲਈ ਜਿਹੜੇ ਕਾਰਜ ਨੇ ਉਹ ਕੀਤੇ ਜਾਣ। ਅਸੀਂ ਸਾਰੀਆਂ ਹੀ ਸੰਸਥਾਵਾਂ ਦੇ ਸਾਥੀ ਖੜ੍ਹੇ ਆ ਇੱਥੇ। ਸਾਰੇ ਸਾਥੀ ਬੜੇ ਭਰੇ ਮਨ ਦੇ ਨਾਲ, ਬੜਾ ਪਰਿਵਾਰ ਨੂੰ ਇੱਕ ਬਹੁਤ ਵੱਡੀ ਸੰਕਟ ਦੀ ਘੜੀ ਆ, ਕਿਉਂਕਿ ਪਰਿਵਾਰ 'ਚ ਦੋ ਬੱਚੀਆਂ ਨੇਗੀਆਂ, ਉਹ ਬਾਹਰ ਰਹਿੰਦੀਆਂ ਨੇ, ਹਜੇ ਵਿਆਹੀਆਂ ਨਹੀਂ, ਬੇਟਾ ਗਾ ਉਹ ਵੀ ਹਜੇ ਕਿਸੇ ਕੰਮਕਾਰ ਤੇ ਨਹੀਂ ਸੈੱਟ ਹੋਇਆ, ਪੜ੍ਹ ਰਿਹਾ ਗਾ, ਸਾਡੀ ਭੈਣ ਆ, ਯਾਨੀ ਕਿ ਬੜੀ ਸੰਕਟ ਦੀ ਘੜੀ ਦੇ ਵਿੱਚ ਇਸ ਬਹੁਤ ਘੱਟ ਉਮਰ ਦੇ ਵਿੱਚ, 53 ਸਾਲ ਦੀ ਉਮਰ ਦੇ ਵਿੱਚ ਉਹ ਸਾਥੀ ਦਾ ਸਾਥੋਂ ਵਿਛੜ ਜਾਣਾ ਸਾਡੇ ਲਈ ਬਹੁਤ ਪੀੜਾਦਾਇਕ ਹੈਗਾ। ਬਹੁਤ ਭਰੇ ਹੋਏ ਮਨ ਦੇ ਨਾਲ ਇਹ ਸਾਰਾ ਕੁਝ ਆ ਜਿਹੜਾ ਮਤਲਬ ਕਿ ਸਾਨੂੰ ਨਿਭਾਉਣਾ ਪਿਆ ਹੈਗਾ ਤੇ ਅਸੀਂ ਸਾਰੇ ਸਾਥੀ ਲਗਾਤਾਰ ਉਹਨਾਂ ਦੇ ਪਰਿਵਾਰ ਦੇ ਨਾਲ ਜੁੜ ਕੇ ਰਹਾਂਗੇ, ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਵਾਂਗੇ ਤੇ ਉਹ ਸਾਥੀ ਦੀ ਸੋਚ ਨੂੰ ਅੱਗੇ ਲਿਜਾਣ ਦੇ ਲਈ ਵੀ ਆਪਣਾ ਯੋਗਦਾਨ ਪਾਉਂਦੇ ਰਹਾਂਗੇ।